ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜ਼ਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਬੰਦ ਹੋਣਗੇ ਗਿਆਰਾਂ ਕਰੋੜ ਜਨ ਧਨ ਖਾਤੇ, ਪਰ ਕਿਉਂ? ਫਟਾਫਟ ਚੈੱਕ ਕਰੋ ਇਹਨਾਂ ਕਿਤੇ ਇਹਨਾਂ ਵਿੱਚ ਤੁਹਾਡਾ ਅਕਾਊਂਟ ਵੀ ਨਾ ਵੀ ਤਾਂ ਨਹੀਂ। ਜੇਕਰ ਤੁਸੀਂ ਜਨ ਧਨ ਅਕਾਊਂਟ ਹੋਲਡਰ ਹੋ ਤਾਂ ਇਹ ਖਬਰ ਤੁਹਾਡੇ ਲਈ ਹੈ। ਦਰਅਸਲ ਕੇਂਦਰ ਸਰਕਾਰ ਨੇ ਸਰਕਾਰੀ ਬੈਂਕਾਂ ਨੂੰ ਸਲਾਹ ਦਿੱਤੀ ਹੈ ਕਿ ਜੋ ਖਾਤੇ ਪ੍ਰਧਾਨ ਮੰਤਰੀ ਜਨ ਧਨ ਯੋਜਨਾ ਤਹਿਤ ਖੋਲ੍ਹੇ ਗਏ ਹਨ ਅਤੇ ਲੰਬੇ ਸਮੇਂ ਤੋਂ ਵਰਤੇ ਨਹੀਂ ਜਾ ਰਹੇ, ਉਹਨਾਂ ਨੂੰ ਬੰਦ ਕਰ ਦਿੱਤਾ ਜਾਵੇ। ਸਰਕਾਰ ਨੂੰ ਜਾਣਕਾਰੀ ਮਿਲੀ ਹੈ ਕਿ ਕਈ ਨਕਾਰਾ ਜਨ ਧਨ ਖਾਤਿਆਂ ਦਾ ਇਸਤੇਮਾਲ ਮਿਊਲ ਅਕਾਊਂਟਾਂ ਦੇ ਤੌਰ ਤੇ ਹੋ ਰਿਹਾ ਹੈ, ਜਿਸ ਦਾ ਮਤਲਬ ਹੈ ਕਿ ਇਹ ਖਾਤਿਆਂ ਖਾਤੇ ਦੂਜਿਆਂ ਦੀ ਗਲਤ ਪੈਸੇ ਰੱਖਣ ਜਾਂ ਭੇਜਣ ਲਈ ਵਰਤੇ ਜਾ ਰਹੇ ਹਨ। ਇਸ ਦਾ ਨਤੀਜਾ ਹੈ ਇਹ ਹੈ ਕਿ ਇਹ ਖਾਤੇ ਧੋਖਾਧੜੀ ਅਤੇ ਮਨੀ ਲਾਂਡਰਿੰਗ ਲਈ ਵਰਤੇ ਜਾ ਰਹੇ ਹਨ, ਜਿਸ ਨਾਲ ਸਾਈਬਰ ਫਰਾਡ ਅਤੇ ਧੋਖਾਧੜੀ ਦੇ ਮਾਮਲੇ ਵੱਧ ਰਹੇ ਹਨ। ਇਸ ਲਈ ਸਰਕਾਰ ਨੇ ਉਹਨਾਂ ਸਾਰੇ ਖਾਤਿਆਂ ਨੂੰ ਬੰਦ ਕਰਨ ਦਾ ਹੁਕਮ ਦਿੱਤਾ ਹੈ ਜਿਨ੍ਹਾਂ ਵਿੱਚ ਪਿਛਲੇ ਚੌਵੀ ਮਹੀਨਿਆਂ ਵਿੱਚ ਕੋਈ ਲੈਣ ਦੇਣ ਨਹੀਂ ਹੋਇਆ ਹੈ। ਇਹ ਕਦਮ ਬੈਂਕਿੰਗ ਸਿਸਟਮ ਦੀ ਸੁਰੱਖਿਆ ਨੂੰ ਮਜ਼ਬੂਤ ਕਰੇਗਾ, ਧੋਖਾਧੜੀ ਦੀਆਂ ਘਟਨਾਵਾਂ ਨੂੰ ਘਟਾਏਗਾ ਤੇ ਸਰਕਾਰੀ ਖਰਚੇ ਵੀ ਬਚਾਏਗਾ, ਕਿਉਂਕਿ ਨਕਾਰਾ ਖਾਤਿਆਂ ਦੀ ਨਿਗਰਾਨੀ ਤੇ ਪੈਸਾ ਖਰਚ ਨਹੀਂ ਕਰਨਾ ਪਵੇਗਾ। ਸਰਕਾਰ ਚਾਹੁੰਦੀ ਹੈ ਕਿ ਸਿਰਫ ਉਹਨਾਂ ਖਾਤਿਆਂ ਨੂੰ ਚਾਲੂ ਰੱਖਿਆ ਜਾਵੇ ਜਿਨ੍ਹਾਂ ਦਾ ਸਹੀ ਇਸਤੇਮਾਲ ਹੋ ਰਿਹਾ ਹੈ। ਇਸ ਨਾਲ ਧੋਖਾਧੜੀ ਰੁਕੇਗੀ ਅਤੇ ਸਿਸਟਮ ਸਾਫ਼ ਹੋਵੇਗਾ। ਹਾਲਾਂਕਿ ਖਾਤਿਆਂ ਨੂੰ ਬੰਦ ਕਰਨਾ ਇੱਕ ਸੰਵੇਦਨਸ਼ੀਲ ਕਦਮ ਹੈ, ਇਸ ਲਈ ਸਾਰੇ ਜ਼ਰੂਰੀ ਸਾਵਧਾਨੀਆਂ ਵਰਤੀਆਂ ਜਾਣ। ਐਫ ਆਈ ਦੋ ਹਜ਼ਾਰ ਪੱਚੀ ਨੂੰ ਸ਼ੁਰੂਆਤ ਤੋਂ ਹੁਣ ਤੱਕ ਤੇਰਾਂ ਪੁਆਇੰਟ ਪੰਜ ਸੌ ਸੋਲਾਂ ਧੋਖਾਧੜੀ ਦੇ ਕੇਸ ਡਿਜੀਟਲ ਡਿਜੀਟਲ ਲੈਣ ਦੇਣ ਨਾਲ ਜੁੜੇ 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 ਪਾਏ ਹੈ ਗਏ ਹਨ। ਸਿਰਫ ਐਸ ਬੀ ਆਈ ਨੇ ਆਈ 'ਚ ਪਿਛਲੇ ਪੰਜ ਸਾਲਾਂ ਵਿੱਚ ਇੱਕ ਸੌ ਸੰਤਾਲੀ ਕਰੋੜ ਰੁਪਏ ਦੀ ਗਾਹਕ ਨੂੰ ਰਕਮ ਸਾਈਬਰ ਧੋਖਾਧੜੀ 'ਚ ਚਲੀ ਗਈ ਹੈ। ਸਾਲ ਦੋ ਹਜ਼ਾਰ ਚੌਦਾਂ ਤੋਂ ਹੁਣ ਤੱਕ ਪਚਵੰਜਾ ਪਚਵੰਜਾ ਪੁਆਇੰਟ ਸੱਤ ਕਰੋੜ ਜਨ ਧਨ ਖਾਤੇ ਖੁੱਲ੍ਹ ਚੁੱਕੇ ਹਨ, ਜਿਨ੍ਹਾਂ ਵਿੱਚ ਦੋ ਪੁਆਇੰਟ ਤਿੰਨ ਲੱਖ ਕਰੋੜ ਰੁਪਏ ਜਮ੍ਹਾਂ ਹਨ, ਜਿਨ੍ਹਾਂ ਵਿੱਚੋਂ ਇਕੱਤੀ ਕਰੋੜ ਅਕਾਊਂਟ ਹੋਲਡਰ ਔਰਤਾਂ ਹਨ। ਦਸੰਬਰ ਦੋ ਹਜ਼ਾਰ ਚੌਵੀ ਤੱਕ ਕੁੱਲ ਖਾਤਿਆਂ ਦੀ ਇੱਕ ਗਿਆਰਾਂ ਪੁਆਇੰਟ ਤਿੰਨ ਕਰੋੜ ਖਾਤੇ ਨਕਾਰਾ ਹਨ, ਜਿਨ੍ਹਾਂ ਨੂੰ ਬੰਦ ਕੀਤਾ ਜਾਵੇ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।